ਆ ਰਹੀ ਡਰੋਨ ਦੇ ਨਾਲ ਆਓ ਵੇਖੋ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਂਦੀ ਇਸ ਦਾ ਮਾਚਾ ਕਿਉਂਕਿ ਇਹ ਮੈਂ ਬਹੁਤ ਵਾਰ ਯੂਜ਼ ਕਰ ਚੁੱਕਾ ਜੀ ਬਾਜੀ ਤੂੰ ਆ ਜਾ ਤੋਪ ਆ ਜਾ ਪਾਣੀ ਆ ਜਾ ਕੋਈ ਤਾਂ ਨਹੀਂ ਹੈਗਾ ਆਪਣਾ ਦਿੱਤਾ ਜਾਊਗਾ ਅੱਛਾ ਦੋ ਤਸਵੀਰ ਕੈਮਰਾ ਲੈ ਲਓ ਕੈਮਰਾ ਨਾਲ ਇਹ ਕਰ ਜੀ ਜੀ ਇਹ ਕਰ ਅਜੇ ਹੀ ਬਿਆਨ ਤਾਰ ਪਾਈ ਹੋਏ ਰੁਕ ਜਾ ਅਜੇ ਹੀ ਬਿਆਨ ਬਾਜੀ ਨਾ ਹੁੰਦੀ ਜੀ ਸ਼ਾਇਦ ਹੋ ਸਕਦਾ ਸਰਕਾਰ ਦਾ ਆ ਹੌਸਲਾ ਨਾ ਪੈਂਦਾ ਜੀ ਇਹ ਗਲਤ ਬਿਆਨ ਬਾਜੀ ਨੇ ਇਹ ਹੌਸਲਾ ਪਿਆ ਸਰਕਾਰ ਦੇ ਹੱਥੇ ਸੋ ਮੈਂ ਫਿਰ ਵੀ ਬੇਨਤੀ ਕਰੂੰਗਾ ਦੇਸ਼ ਦੇ ਲੋਕਾਂ ਨੂੰ ਕਿਸਾਨਾਂ ਨੂੰ ਕਿਉਂਕਿ ਹਰ ਇੱਕ ਦੇ ਆਪਣੇ ਆਪਣੇ ਮਨੁੱਖਤਬ ਨੇ ਅਸੀਂ ਜਿਹੜੇ ਲੋਕ ਚਾਹੁੰਦੇ ਨੇ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾਕਰੂਨ ਮਿਲੇ ਜਿਹੜੇ ਚਾਹੁੰਦੇ ਨੇ ਡਾਕਟਰ ਸਮੀਰ ਨਾਦਨ ਦੀ ਰਿਪੋਰਟ ਲਾਗੂ ਹੋਵੇ ਜਿਹੜੇ ਚਾਹੁੰਦੇ ਨੇ ਜੀ ਕਿ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ ਜਿਹੜੇ ਚਾਹੁੰਦੇ ਨੇ ਲਖੀਮਪੁਰ ਵਾਲੇ ਲੋਕਾਂ ਨੂੰ ਇਨਸਾਫ ਮਿਲੇ ਜਿਹੜੇ ਚਾਹੁੰਦੇ ਨੇ ਜੀ ਕਿ ਲੋਕਾਂ ਦੇ ਨਾਲ ਜਿਹੜੇ ਉੱਤੇ ਮੁਕੱਦਮੇ ਪੈਣੇ ਵਾਪਸ ਲੈ ਜਾਣ ਡਬਲਯੂਟੀਓ ਤੋਂ ਬਾਹਰ ਆ ਵੀ ਜਿਹੜੇ ਮੰਗਾ ਮੰਗਦੇ ਨਾਲ ਸਹਿਮਤ ਨਹੀਂ ਉਹ ਪੂਰੇ ਦੇਸ਼ ਦੇ ਲੋਕਾਂ ਨੂੰ ਅੱਜ ਇਹਦੇ ਚ ਮੈਦਾਨ ਦੇ ਵਿੱਚ ਉੱਤਰ ਆਉਣਾ ਚਾਹੀਦਾ ਤੇ ਲੋਕ ਉੱਤਰ ਵੀ ਚੁੱਕੇ ਜੀ ਜਦੋਂ ਨਾਲ ਇਹ ਗੱਲ ਕੀਤੀ ਜਾਵੇ ਲੀਡਰਾਂ ਦੀ ਉਹ ਵੀ ਲਗਦਾ ਇੱਥੇ ਬੰਦ ਯਾਰ ਮੈਂ ਕਹਿੰਦਾ ਵੀ ਸਮਰਥਨ ਦੇ ਰਹੇ ਨੇ ਦੇ ਜਾਂ। ਸਾਡਾ ਪੋਲਿਟਿਕਸ ਨਾਲ ਕੋਈ ਸੰਬੰਧ ਨਹੀਂ ਪਹਿਲਾਂ ਵੀ ਮੋਰਚਾ ਘੈਰ ਰਾਜਨੀਤਿਕ ਸੀ ਹੁਣ ਵੀ ਘੈਰ ਹੈ। ਜੀ ਜੀ ਧੰਨਵਾਦ। ਇਹ ਸੰਦੀਗਦੀ ਸਿੰਘ ਦੰਦੇਵਾਲ ਕਿਸਾਨਾਂ ਦਾ। ਵੀ ਮੋਰਚਾ ਅੱਜ ਸ਼ੰਭੂ ਬੈਰੀਅਰ ਤੇ ਦੂਜਾ ਦਿਨ ਹੋ ਗਿਆ। ਆਖਰ ਕੀ ਹਾਲਾਤ ਨੇ ਕਿਉਂਕਿ ਸਵੇਰ ਤੋਂ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਅਹਰਿਆਂ ਦੇ ਨਾਲ ਬਸ ਉਹ ਸ਼ਾਇਦਾਂ ਬੋਲੇ ਜਿਹੜੇ ਉਹ ਸਿੱਟੇ ਜਾ ਰਹੇ ਨੇ। ਪਰ ਇਹ ਸਭ ਪੋਰਤੀ ਕਿਸਾਨਾਂ ਗੁੱਣ ਦੇ ਵੱਲੋਂ ਖਿਆ ਦਿੱਤਾ ਗਿਆ ਹੈ ਕਿ ਅਸੀਂ ਹਲੇ ਛੱਤ ਬਈ ਰਹਿਣਾ। ਅਸੀਂ ਜਬਰਦਸਤ ਟੱਕਰਾ ਸਬਰ ਦੇ ਨਾਲ ਕਰਨਾ ਸਭ ਤੋਂ ਵੱਧ ਕਹਿੰਦੇ ਨੇ ਕਿ ਕੋਈ ਝਗੜਾ ਕਰ ਨਹੀਂ ਅਸੀਂ ਤਾਂ ਮੰਗਾ ਬਣਾਉਣ ਆਏ ਆ ਕਿਵੇਂ ਦੇਖੇ ਡਲੇਵਾਲ ਸਾਹਿਬ ਕੱਲ ਵੀ ਜੋ ਕੁਝ ਤੇ ਵਾਪਰੇ ਆ ਅੱਜ ਸਵੇਰ ਤੋਂ ਦਿਨ ਚੜ੍ਹਦੇ ਤੋਂ ਚੱਲ ਰਹੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਂਦੀ ਇਸ ਦਾ ਮਾਚਾ ਕਿਉਂਕਿ ਇਹ ਮੈਂ ਬਹੁਤ ਵਾਰ ਯੂਜ਼ ਕਰ ਚੁੱਕਾ ਨਵਾਜੀ ਤੂੰ ਆ ਜਾ ਤੋਬਾ ਆ ਜਾ ਪਾਣੀ ਆ ਜਾ ਕੋਈ ਕਰਨੀ ਹੈਗਾ ਆਪਣਾ ਦਿੱਦਾ ਜਾਉਗਾ ਅੱਛਾ ਤਾ ਦੂਹਾ ਦੂਹਾ ਕੇ ਵਿੱਚ ਮੇਂ ਪਿਆਸੇ ਨਿਕਲ ਜਾਓਗੇ ਬਾਕੀ ਬਾਈ ਦਾ ਪੂਰਾ ਜਨੂਨ ਆ ਇਸ ਟਾਈਮ ਤੇ ਇਹਨੂੰ ਸਾਡੇ ਵੱਲੋਂ ਪੂਰੀਆਂ ਮੈਨੂੰ ਕਾਮਨਾ ਨੇ ਕਿ ਬੰਦਾ ਸਾਡਾ ਗਾੜੀ ਜਾ ਕੇ ਅੱਗੇ ਡਟ ਕੇ ਫਿਰ ਵਾਪਸ ਆਵੇ ਤੇ ਫਿਰ ਪੂਰਾ ਕੱਲ੍ਹ ਵੇ ਹਮਾਮ ਜਿਹੜੀ ਸਾਡੀ ਉਹ ਨਾਲ ਅੱਗੇ ਵਧੇਗੀ ਔਰ ਜੈਕਸਨ ਇਹ ਕਿਲਾ ਵੀ ਤੁਹਾਨੂੰ ਕਰਨਾ ਹੋਗਾ ਆਪਕੋ ਇਹ ਨਾ ਹੈਗੀਆਂ ਪਰ ਸਾਈਜ਼ ਨੇ ਉਹ ਸਾਈਜ਼ ਦੇ ਬੰਦੇ ਨੂੰ ਹੀ ਪੈ ਖੜੀ ਹੈ ਜੇ ਤੁਸੀਂ ਲਿਆਓ ਨਾ ਫਿਰ ਹੋਰ ਜਾਣ ਦੇ ਬੋਲਦੇ ਹੈਗੀਆ ਮੁੰਡਿਆਂ ਕੋਲੋਂ ਪਾ ਰਹੇ ਨੇ ਉੱਥੇ ਦੋ ਮੁੰਡੇ ਜਿਹੜੇ ਮੁੰਡੇ ਬੋਰੀਆਂ ਪਾਈਆਂ ਰੱਖਦੇ ਉਹਨਾਂ ਨੂੰ ਦੋ ਅੱਛਾ ਯੋਰੇ ਬੋਰੀਆਂ ਪਾਉਂਦੇ ਬੰਬ ਚੋ ਗਿਰਦਾ ਬੰਬ ਦੇ ਤੇ ਮੈਰੀਗ ਦੋ ਦੋ ਚਾਰ ਜਿਆਦਾ ਬਈਏ ਬੰਦਿਆਂ ਨੂੰ ਗਾੜੀ ਸੱਟ ਪੱਟਦੀਆਂ ਵਾਗ ਕੇ ਥੋੜੇ ਮੈਰੀਗਟ ਰਹਿ ਗਏ ਉਹ ਚੱਕ ਲੈਣੇ ਅੱਛਾ ਸਾਰਾ ਕਲੀਅਰ ਕਰ ਪੈਰੀਗੇਟ ਤੋੜਨਾ ਹੀ ਹੈ ਅੱਜ ਕਲੀਅਰ ਕਰ ਦੇਣਾ ਅੱਛਾ ਚਲੋ ਠੀਕ ਹੈ ਪਹਿਲਾਂ ਪ੍ਰਬੰਧ ਜਾਣਗੇ ਸਾਡੇ ਆਪਸ਼ਨ ਦੇਖੇ ਆਪਾਂ ਮਸ਼ਹਾਲਾ ਸ਼ਰਮਣੀ ਜੀ ਉਹ ਜਦੋਂ ਕਰਦੇ ਆ ਉਸ ਨੌਜਵਾਨ ਨਾਲ ਜਿੱਤੇ ਕੱਲ ਬਹੁਤ سارے ਮੈਰੀਗਟ ਪੱਟੇ ਆ ਜਦੋਂ ਸ਼ੋਰ ਪੈਂਦਾ ਸੀ ਹੌਸਲਾ ਵਜਾਈ ਕੀਤੀ ਜਾਂਦੀ ਸੀ ਉਸ ਟਰੈਕਟਰ ਤੇ ਸਾਨੂੰ ਇੰਨੀ ਢੀਡ ਸੀ ਕਿ ਬਾਕੀ ਦਾ ਚਿਹਰਾ ਨਹੀਂ ਦਿਖਦਾ ਸੀ ਹੁਣ ਚਿਹਰਾ ਵਿਖਿਆ ਤੇ ਤਿਆਰੀ ਹੁਣ ਵੀ ਪੂਰੀ ਕਰ ਲਈ ਹੈ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਰਬੜ ਬੁਲਟ ਚਲਾਈ ਜਾ ਰਹੀ ਹੈ ਉਸ ਤੋਂ ਬਚਣ ਵਾਸਤੇ लाठी ਣਡੇ ਤੋਂ ਬਚਣ ਵਾਸਤੇ ਮਾਸਕ ਅਥਰੂ ਗੈਸ ਦੇ ਗੋਲਿਆਂ ਤੋਂ ਬਚਣ ਵਾਸਤੇ ਬਾਈ ਕੀ ਨਾਮ ਹੈ ਤੁਹਾਡਾ ਯਾਰ ਰਵੀਂਦਰ ਸਿੰਘ ਲੰਗੜਾ ਕਿਹੜਾ ਪਿੰਡ ਹੈ ਆਪਣਾ ਮਾਣਾ ਪਿੰਡ ਲੋਗੜੇ ਅੱਛਾ ਚਲੋ ਆਪਾਂ ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਤਿਆਰੀ ਖਿੱਚੀ ਗੱਲ ਜੇਦਰ ਵੇਖੋ ਡਰੋਨ ਨਾਲ ਵੇਖੋ ਗੋਲੇ ਸੁੱਟੇ ਜਾ ਰਹੇ ਡਰੋਨ ਦੇ ਨਾਲ ਆਓ ਵੇਖੋ ਇਦਰ ਵੇਖੋ ਆ ਵੇਖੋ ਸੁੱਟ ਤੇ ਤੁਸੀਂ ਮਾਈ ਨੂੰ ਪਿੱਛੇ ਦੇਖ ਰਹੇ ਹੋ ਇਦਰ ਵੇਖੋ ਆ ਹਾਲਾਤ ਕਰਦੇ ਆ ਇਹ ਨੋ ਮਾਈਆਂ ਮਨ ਬੜੇ ਬਦਮਾਸ਼ ਇਦਰ ਵੇਖੋ ਪਰ ਕਿਸਾਨਾਂ ਨੇ ਵੀ ਹੱਥਾਂ ਦੇ ਵਿੱਚ ਜਿਹੜੀਆਂ ਬੋਰੀਆਂ ਫੜੀਆਂ ਹੋਈਆਂ ਤੇ ਨਾਲ ਦੀ ਨਾਲ ਹੀ ਜਿਹੜਾ ਕੋਈ ਗੋਲਾ ਸੁੱਟਦੇ ਆ ਨੱਪ ਦਿੰਦੇ ਆ ਅੱਗੋਂ ਤੁਸੀਂ ਦੇਖ ਸਕਦੇ ਹੋ ਬੜਾ ਕੁੜੀ ਦਿੱਤੀ ਮਾਮਾ ਨਾ ਇਹਨਾਂ ਨੇ ਵੇਖੋ ਐਂਬੂਲੈਂਸ ਜਾ ਰਹੀ ਹੈ ਨਾ ਜਿਹੜੀਆਂ ਮੁੰਡਿਆਂ ਦੇ ਗੋਲੀਆਂ ਗਾਲੀਆਂ ਲੱਗੀਆਂ ਉਹਨਾਂ ਨੂੰ ਲੈ ਕੇ ਜਿਹੜੀ ਐਂਬੂਲੈਂਸ ਜਾ ਰਹੀ ਹੈ ਤੁਸੀਂ ਦੇਖ ਸਕਦੇ ਹੋ ਗੋਲੇ ਲੱਗੀ ਵੀਰੇ ਇੱਕ ਗੇ ਲੱਗੀ ਵੀ ਉੱਧਰ ਪੰਨ ਤੇ ਉੱਥੇ ਕਿੱਥੇ ਬੱਜੀ ਆ ਸਾਰਾ ਮੈਦਾਨ ਕਿਹੜੇ ਕਿਹਦੇ ਕਿਹਦੇ ਕਿਹੜੀ ਕਿਹੜੀ ਪਾਸੇ ਗਈ ਹੋਈ ਦੂਸਰੀ ਵੀ ਮਾਰੀ ਯਾਰ ਅੱਜ ਵੀ ਮਾਰੀ ਸ੍ਰੀ ਤੁਹਾਡੀ ਮਾਰੀ ਇਹ ਵੀ ਨਹੀਂ ਸਾਰੀ ਪਾੜਦੇ ਆ ਉਸਦੇ ਹੱਥਾਂ ਦਾ ਹੁਲ ਹੈ ਜਿਹੜੇ ਆ ਗੋਲੇ ਸੋੜਦੇ ਆ ਨਾ ਇਹ ਵੀ ਜਿਹਦੇ ਵੱਜ ਜਾਂਦਾ ਨਾ ਮੋਰਾ ਕੱਢ ਦਿੰਦਾ ਮੋਰਾ ਕੱਢਦੇ ਆ ਬਾਈ ਹਾਕਾ ਦਾ ਦੇਖਣਾ ਯਾਰ ਆ ਗਿਆ ਹਟਾ ਲੈ ਜੀ ਦੋ ਬੰਦਾ ਨਿਕਾੜਾ ਕਰੀਂ ਕਿਹਦਾ ਹੋ ਰਿਹਾ ਬੰਦਾ ਬੋਲਨੇ ਆ ਜਾ ਕਿਸ ਕਿਸ ਦਾ ਮਾਰ ਕੇ ਦਿੰਦਾ ਮਾਰਿਆ ਬਾਈ ਕੁਛ ਨਹੀਂ ਹੁੰਦਾ ਛੋੜੀਆਂ ਪਾਲੇ ਘਰਾਂ ਤੇ ਆ ਗਏ ਰਹਾ ਵੱਲ ਮਾਖਣਾ ਲਗਾਓ ਜੁੜਿਆ 7 ਲੱਖ ਰੰਗ ਰੰਗ ਤੇਰੇ ਪਿੱਛਾ ਆਪਣੇ ਕੋਲ ਬਣਾਓ ਮਾਖਣੇ ਨਾਲੇ ਮਾਖੀਆਂ ਪਾਰ ਪੈਣੇ ਜੋ ਹਾਡੀ ਬੁਜੀ ਅੰਦਰ ਪਾਟਾ ਪੁੱਛਾ ਪੁੱਛਾ ਮਾਰੀ ਜਾਂਦੇ ਕਰਾਉਣਾ ਪਹਿਲਾ ਖਾਣਾ ਤੁਸੀਂ ਆ ਲਓ ਅੱਗੇ ਲੱਗ ਲਿਓ ਹੋਰ ਅੱਗੇ ਕੀ ਕਰਵਾ ਰਹੇ ਆ ਪਾਣੀ ਨਹੀਂ ਦੇ ਬੋਰੀਆ ਬਰਮਾ ਬਖਾਨੀ ਜੀ ਮੈਂ ਮਾਰਦੀ ਨਹੀਂ ਕੀਤੀ ਐ ਕੰਟੇ ਵਿੱਚ ਉਹ ਪਾਰਿਆ ਕਮੈਂਟਰੀ